ਅੰਮ੍ਰਿਤਸਰ ਦੇ ਵਿੱਚ ਕੂੜੇ ਵਾਲੀ ਜਿਹੜੀ ਗੱਡੀ ਕਹਿ ਲਓ, ਉਹਦੇ ਵਿੱਚ 'ਗੁਟਕਾ ਸਾਹਿਬ' ਦੇ ਜਿਹੜੇ ਨੇ ਉਹ ਪਾਟੇ ਹੋਏ ਅੰਗ ਬਰਾਮਦ ਕੀਤੇ ਗਏ ਨੇ, ਖੰਡਿਤ ਸੀਗੇ। ਹਾਲਾਂਕਿ ਉਹ ਜਿਹੜਾ ਡਰਾਈਵਰ ਆ ਉਹਨੇ ਦੇਖਿਆ, ਫਿਰ ਸੂਚਨਾ ਦਿੱਤੀ ਗੁਰੂ ਘਰ ਨੂੰ ਤੇ ਗੁਰੂ ਘਰ ਨੇ ਵੀ ਥੋੜਾ ਬਹੁਤਾ ਉਹਦੇ ਉੱਤੇ ਜੋ ਪ੍ਰਤੀਕਰਮ ਦਿੱਤਾ, ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ। ਫਿਲਹਾਲ ਸਿੱਖ ਜਥੇਬੰਦੀਆਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਤੇ ਹੁਣ ਪਤਾ ਲਗਾਇਆ ਜਾ ਰਿਹਾ ਹੈ ਕਿ ਕਿਹਨੇ ਇਹਨਾਂ ਅੰਗਾਂ ਨੂੰ ਇਸ ਤਰ੍ਹਾਂ ਕੂੜੇ ਦੇ ਵਿੱਚ ਸੁੱਟਿਆ।
ਇਹਦੇ ਵਿੱਚ ਸਖਤ ਕਾਨੂੰਨ ਤਾਂ ਬਣਨਾ ਬਣਨਾ ਚਾਹੀਦਾ। ਇਸ ਮਾਮਲੇ ਦੇ ਵਿੱਚ ਮੈਂ ਸਮਝਦਾ ਕੋਈ ਕਾਇਦਾ ਕਾਨੂੰਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬਣਾਉਣਾ ਚਾਹੀਦਾ। ਉਹ ਇੱਕ ਸਿਆਸੀ ਪਾਰਟੀ ਦੀ ਪਿਛਲੱਗ ਬਣ ਕੇ ਨਾ ਤੁਰੀ ਫਿਰੇ, ਸਭ ਤੋਂ ਵੱਧ ਅਧਿਕਾਰ ਉਹਨਾਂ ਦਾ ਬਣਦਾ। ਇਹਦੇ ਕੋਈ ਨਿਯਮ ਬਣ, ਜਿਵੇਂ ਹੁਣ 34 ਮੈਂਬਰੀ ਕਮੇਟੀ ਧਾਮੀ ਸਾਹਿਬ ਕਹਿੰਦੇ ਅਸੀਂ ਬਣਾ ਲਈ ਹੈ, ਉਹਦੇ ਵਿੱਚ ਸਾਰਾ ਕੁਝ ਦੇਖਿਆ ਜਾਵੇ, ਸਾਰਾ ਕੁਝ ਸੋਚਿਆ ਜਾਵੇ, ਸਾਰਾ ਕੁਝ ਫਰੋਲਿਆ ਜਾਵੇ ਕਿ ਜਿਹੜੇ ਧਾਰਮਿਕ ਗ੍ਰੰਥ ਹੈ, ਗੁਟਕਾ ਸਾਹਿਬ ਹੈ, ਕਿਹਨੂੰ ਕਿਹਨੂੰ ਦੇਣੇ ਹੈ ਤੇ ਜਿਹੜੇ ਅੱਗੇ ਵਿਕਰੀ ਕਰਦੇ ਆ ਉਹ ਜਿਹਨੂੰ ਦਿੰਦੇ ਆ ਉਹ ਤੋਂ ਸਵੈ ਘੋਸ਼ਣਾ ਪੱਤਰ ਲੈਣ ਕਿ ਮੈਂ ਜ਼ਿੰਮੇਵਾਰ ਹੋਵਾਂਗਾ। ਬਕਾਇਦਾ ਉਹ 'ਤੇ ਮੋਹਰ ਲੱਗੀ ਹੋਵੇ, ਨੰਬਰ ਹੋਵੇ, ਰਜਿਸਟਰ 'ਚ ਰਿਕਾਰਡ ਹੋਵੇ ਕਿ ਜੇ ਗੁਟਕਾ ਸਾਹਿਬ ਲੈ ਕੇ ਗਿਆ ਤਾਂ ਕੌਣ ਲੈ ਕੇ ਗਿਆ।